ਲੈ ਸੱਜਣੋ, ਪਿੰਡ ਗੜੱਦੀ ਤੋਂ ਨਾ ਤੁਹਾਨੂੰ ਇੱਕ ਜਰਸੀ ਵੱਛੀ ਲੱਗਿਆ ਦਿਖਾਉਣ। ਘਰੇਲੂ ਸੱਜਣ ਨੇ, ਕੋਈ ਵਪਾਰ ਵਾਲਾ ਸਿਸਟਮ ਨਹੀਂ, ਬਹੁਤ ਕਮਾਲ ਦੀ ਵੱਛੀ ਆ। ਤੇ ਖਾਸ ਗੱਲ ਇਹਦੀ ਇਹ ਰਹੂਗੀ, ਇੱਕ ਤਾਂ ਇਹਦੇ sexsed ਸੀਮਨ ਲੱਗਿਆ ਤੇ ਦੂਜੀ ਖਾਸ ਗੱਲ ਇਹਦੀ ਇਹ ਆ ਵੀ ਇਹਦੀ ਮਦਰ ਦਾ ਰਿਕਾਰਡ ਨਾ ਬਾਈ ਕਹਿੰਦਾ 26 ਕਿਲੋ ਦਾ। ਗੱਭਣ ਆ, ਸੂਆ ਪਹਿਲਾ ਸੂੰਦੀ ਆ। ਦੰਦ ਇਹਦੇ ਆਪਾਂ ਚੈੱਕ ਕਰ ਲਏ, ਦੁੱਗ ਦੇ ਬਰਾਬਰ ਕਰਕੇ ਚੌਕ ਦੇ ਚੱਕਣ ਲੱਗ ਰਹੀ ਆ।
ਫੈਟ 6-5 ਦੀ ਭਾਈ
ਤੇ ਬਾਕੀ ਡਿਟੇਲ ਲਾਣੇਦਾਰ ਨੂੰ ਪੁੱਛ ਲਾਂਗੇ। ਆਜੋ ਜੀ, ਪਿੰਡ ਗੜੱਦੀ, ਤਹਿਸੀਲ ਬੁਢਲਾਡਾ ਤੇ ਜ਼ਿਲ੍ਹਾ ਮਾਨਸਾ।
ਹਾਂ ਬਾਈ,
ਆਜੋ ਜੁਰਲੇ ਬੰਨੇ।
ਹਾਂ ਬਾਈ, ਠੀਕ ਠਾਕ ਹੈ ਬਾਈ, ਵਧੀਆ ਐਨ ਚ।
ਹੋਰ ਕੀ ਹਾਲ ਆ ਜੀ? ਚੜ੍ਹਦੀ ਕਲਾ। ਨਾਮ ਤੇ ਨੰਬਰ ਬੋਲ ਦਿਓ ਜੀ।
ਨਾਮ ਬਲਰਾਜ ਸਿੰਘ, ਫੋਨ ਨੰਬਰ 94174 57608।
ਫੋਨ ਨੰਬਰ ਜੀ। 941 57608।
74 7 57608।
ਠੀਕ ਹੈ ਗੱਲ। ਤੇ ਮਾਰ ਦੇ ਲੱਭੀ ਬੈਠ ਤੇ ਕੈਮਰਾ ਲਾ, ਹੋ ਜਾਓ ਜੀ ਸਾਈਡ ਨੂੰ, ਤੋਰ ਦੇ ਚੋਬਰਾ ਖੋਲ ਕੇ। ਸੂਆ ਪਹਿਲਾਂ ਸੂੰਦੀ ਆ ਜੀ?
ਪਹਿਲੇ ਸੂਏ ਸੂ ਬਾਈ। ਹਾਂ, ਹੁਣ ਇਹ ਦਿਨ ਇਹ 5-7 ਕੁ ਦਿਨ ਲੈ ਸਕਦੀ ਹੈ, ਹਫਤਾ ਲੈ ਦੇ ਵਿੱਚ ਵਿੱਚ ਜਣੇ ਵੀ ਸੂ ਸਕਦੇ ਆ, ਹਫਤਾ ਲੈ ਸਕਦੀ ਹੈ।
ਕਿੰਨੇ ਕੁ ਦਿਨ ਕੱਢਦੀ ਆ? ਥੋੜੀ ਜਿਹੀ ਟਕਾਈ ਨਾ ਤੋਰਦੀ। 5-4 ਦਿਨ। ਠੀਕ ਹੈ ਗੱਲ, ਠੀਕ ਹੈ ਗੱਲ। ਆ ਜਿਵੇਂ ਲਾਣੇਦਾਰ ਨੇ ਦੱਸਿਆ ਤੀ ਵੀ ਜਿਹੜਾ ਇਹਦੇ ਟੀਕਾ ਬਾਈ ਕਹਿੰਦਾ ਇਹਦੇ ਲਵਾਇਆ ਤੀਗਾ 2200 ਰੁਪਏ ਦਾ sexsed ਵੱਛੀ ਵਾਲਾ, ਪਰ ਐਗਜ਼ੈਕਟ ਜੇ ਗੱਲ ਕਰ ਲਈਏ ਆਪਾਂ ਨੂੰ ਨਾਮ ਦਾ ਨਹੀਂ ਪਤਾ ਹੋਣਾ ਜੀ ਕਿਹੜਾ ਲੱਗਿਆ ਨਾ।
ਨਾ ਨਾਂ ਨੂੰ ਤਾਂ ਬਾਈ ਆਪਾਂ ਨੂੰ ਦੇਖ ਜਾਣਕਾਰੀ, ਮੈਨੂੰ ਤਾਂ ਦੰਦਾਂ ਦਾ ਵੀ ਭੇਤ ਨਹੀਂ ਸੀਗਾ ਤੇ ਤੁਸੀਂ ਆਪ।
ਠੀਕ ਹੈ, ਉਹਦਾ ਆਪ ਹੀ ਆਪਾਂ ਨੇ ਚੈੱਕ ਕਰੇ ਨੇ, ਦੁੱਗ ਦੇ ਬਰਾਬਰ ਕਰਕੇ ਮੰਨ ਲਓ ਵੀ ਚੌਕ ਦੇ ਦੰਦ ਚੱਕੀ ਜਾਂਦੀ ਆ।
ਹਾਂ ਹਾਂ, ਉਹ ਮਹੀਨਾ।
ਕਮਾਲਾ ਕਮਾਲਾ, ਜ਼ਿਆਦਾ ਨੇੜੋਂ ਨਾ ਫੜ, ਥੋੜਾ ਰੱਸਾ ਫੜ ਲਾ ਦੂਰੋਂ, ਇਹ ਇੱਥੋਂ ਤੁਰ ਪੂਗੀ। ਆ ਲਿਆ ਲਿਆ, ਉਰਲੇ ਬੰਨੇ ਲਿਆ। ਥਣ ਇਹ ਮੰਨ ਲਓ ਵੀ ਸਿੰਗਲ ਚਾਰ ਰਹਿਣਗੇ। ਤੇ ਬੈੜ ਤੁਹਾਨੂੰ ਇਦਾਂ ਦੀ ਦਿਖਾਤੀ ਵੱਛੀ ਵੀ ਇਹਨੂੰ ਜਿੱਦਾਂ ਦੇ ਮਰਜ਼ੀ ਮੌਸਮ 'ਚ ਬਈ ਰੱਖ ਲੈਣਾ ਹਨਾ, ਗਰਮੀ ਸਰਦੀ ਧੁੱਪ ਸੌਂ ਬਰਸਾਤ ਸਾਰੇ ਮੌਸਮ ਚੱਲਣ ਵਾਲੀ ਆ।
ਹਾਂ ਹਾਂ, ਸਾਰਿਆਂ ਵਾਲੀ ਹੈ ਤਾਂ। ਹਾਂ
ਤੇ ਬਾਕੀ ਜਾਨ ਜੂਨ ਚੰਗੀ ਆ, ਕੱਦ ਆ ਗਿਆ ਫੁੱਲ, ਕੱਦ ਇਹ ਮੰਨ ਲਿਓ HF ਦੇ ਲਗਭਗ ਜੀ ਆ ਗਿਆ। ਕੇਰਾਂ ਚੋਬਰਾ ਹੋਰ ਘੁਮਾ ਦੇ ਇੱਥੋਂ, ਲੈ ਚੱਲ ਲੈ ਚੱਲ।
ਹਾਂ, ਇਹ ਤਾਂ ਦੁੱਧ ਤੇ ਫੀਡ ਨਾਲ ਹੀ ਪਲੀ ਹੋਈ ਹੈ, ਬਾਹਲੀ ਸ਼ੌਂਕ ਨਾਲ ਪਾਲੀ ਦੀ ਬਾਈ।
ਠੀਕ ਹੈ ਜੀ। ਤੇ ਇਹਦੀ ਮਾਂ ਦਾ ਦੁੱਧ ਕਿੰਨਾ ਕੁ ਜੀ ਤੁਸੀਂ ਦੱਸਿਆ?
ਇਹਦੀ ਮਾਂ ਦਾ ਦੁੱਧ ਬਾਈ 26 ਲੀਟਰ ਦੁੱਧ ਦਿੰਦੀ ਸੀ, 6-5 ਉਹਦੀ ਫੈਂਟ ਆਉਂਦੀ। ਆਂਢ ਗੁਆਂਢ ਵਾਲੇ ਦੋਜੀ ਨੂੰ ਵੀ ਮੰਨਦੇ ਤੇ ਵੀ ਇਹਨਾਂ ਦੀ ਗਾਂ ਦੀ ਇੰਨੀ ਫੈਂਟ ਕਿਵੇਂ ਆਉਂਦੀ ਹੈ।
26 ਲੀਟਰ ਤੇ ਵੀ 6-5 ਆ।
6-5 ਆਉਂਦੀ ਸੀ ਬਾਈ।
ਉਹਦਾ ਇਹ ਮੰਨ ਲਓ ਫਿਰ ਵੀ 25-26 ਕਿਲੋ ਵਾਲੀ ਮੱਝ ਦਾ ਮੁਕਾਬਲਾ ਕਰਦੀ ਸੀ।
ਹਾਂ, ਉਹਦਾ ਮੁਕਾਬਲਾ ਕਰਦੀ ਸੀ ਬਾਈ। ਹਾਂ
ਠੀਕ ਹੈ ਗੱਲ, ਠੀਕ ਹੈ ਗੱਲ। ਹਾਂ, ਘਿਓ ਵੀ ਨਾ ਕਹਿੰਦੇ ਵੀ ਚੰਗਾ ਆਉਂਦਾ ਸੀ, ਕਿਉਂਕਿ ਜਦੋਂ ਫੈਟ ਚੰਗੀ ਆ ਘਿਓ ਵੀ ਚੰਗਾ ਆਉਣਾ। ਤੇ ਇਹਦਾ ਬਾਈ ਕਹਿੰਦਾ ਆ ਗਿਆ ਇੱਕ ਹਫਤਾ ਪੈਂਡਿੰਗ, ਸੀਮਨ ਇਹਦੇ ਲੱਗਿਆ sexsed, ਨਸਲ ਕੁਆਲਿਟੀ ਉਹ ਤੁਹਾਡੇ ਸਾਹਮਣੇ ਆ, ਪਰ ਜਿੰਨੀ ਕੁ ਬੈੜ ਹੈਗੀ ਆ ਓਨੀ ਕੁ ਮੈਂ ਤੁਹਾਨੂੰ ਇਹ ਕਹੂੰਗਾ ਵੱਛੀ ਵੀ 100 ਦਾ 100 ਆ ਗਈ, ਜਮਾ ਖਰੀਏ ਆ ਗਈ ਜਿੰਨੀ ਕੁ ਹੈਗੀ ਆ, ਕੋਈ ਫੋਟ ਛਾਂਕ ਨਹੀਂ।
ਹਾਂ,
ਥਣ ਇਹਦੇ ਸਿੰਗਲ ਚਾਰ ਰਹਿਣਗੇ ਤੇ ਸੁਭਾਅ ਦੀ ਰਹੂਗੀ ਠੰਡੀ ਸੀਲ। ਇੱਥੋਂ ਕਰਾ ਦੀ ਲੱਭੀ ਚੈੱਕ ਹਵਾਨਾ, ਤੁਸੀਂ ਇਹ ਮੰਨ ਲਿਓ ਵੀ ਜਦੋਂ ਤੱਕ ਨਾ ਬੈੜ ਨੇ ਤਿਆਰੀ ਮਾਰ ਕੇ ਸੂਣਾ, ਇੱਥੇ ਬੰਦੇ ਚੋਬਰਾ ਲੇਵਾ ਤਾਂ ਇਹ ਮੰਨ ਲਓ ਵੀ ਪੰਡ ਲੇਵੇ ਵਾਲਾ ਸਿਸਟਮ ਹੀ ਬਣਾ ਦੂ।
ਲੇਵੇ ਤੇ ਆਪਾਂ ਹੱਥ ਵੀ ਮਾਰ ਕੇ ਦਿਖਾ ਦਿੰਦੇ ਆ, ਕੋਈ ਔਲ ਨਹੀਂ ਕਰਦੀ, ਛੌਲ ਨਹੀਂ ਕਰਦੀ ਬਾਈ।
ਠੀਕ ਆ, ਅੱਗੇ ਅੱਗੇ ਪਿੱਛੇ ਵਾਲਾ ਅਡਰ ਰੱਖਦੇ, ਇੱਥੋਂ ਕਰਾ ਦੀ ਲੱਭੀ ਚੈੱਕ ਲੈ।
ਹਾਂ, ਹੈ ਕਿ ਮਰਜ਼ੀ ਹੱਥ ਮਾਰੀ ਜਾਓ।
ਇਹ ਆਹ ਚੀਜ਼ ਚੈੱਕ ਕਰਾ ਦੀ, ਇੰਨੀ ਭਰੂਗੀ ਹਲੇ, ਇੰਨੀ ਪੈਂਡਿੰਗ ਹੈ ਇਹਦੀ, ਕੋਈ ਗਰਮੀ ਗੁਰਮੀ ਵਾਲਾ ਸੀਨ ਨਹੀਂ ਹੈਗਾ ਬਾਈ ਕਹਿੰਦਾ ਕੋਈ ਵੀ।
ਹਾਂ ਹਾਂ, ਜੇ ਮਰਜ਼ੀ ਹੱਥ, ਹਾਂ, ਜੇ ਮਰਜ਼ੀ ਹੱਥ ਮਾਰੀ ਜਾਓ, ਕੋਈ ਐ ਨਹੀਂ।
ਇਹ ਇੱਥੋਂ ਕਰਾ ਦੀ ਚੈੱਕ। ਤੇ ਹੁਣ ਮਾਰਦੀ ਆਹ ਮਗਰਲੇ ਬੰਨਿਓ ਕੈਮਰਾ, ਇੱਥੋਂ ਕਰਾ ਦੀ ਤਸੱਲੀ, ਫੁੱਲ ਚੜਾਈ ਵਾਲਾ ਹਵਾਨਾ। ਤੇ ਦੁੱਧ ਕਿੰਨਾ ਕੁ ਪਾ ਸਕਦੀ ਹੈ ਜੀ ਗੈਸ ਆਪਣਾ ਇੱਕ
ਦੁੱਧ ਤਾਂ ਬਾਈ ਮੇਰੇ ਹਿਸਾਬ 'ਚ ਤਾਂ ਵੀ ਇਹ 22-23 ਲੀਟਰ ਤਾਂ ਪਾਊਗੀ ਪਾਊਗੀ।
ਆ ਪਹਿਲਣ ਨੂੰ ਹਨਾ, ਜਿਹੜੇ ਹਿਸਾਬ ਨਾਲ ਕੁਆਲਿਟੀ ਆ ਗਈ।
ਹਾਂ, ਜੇ ਪਹਿਲਾਂ ਦੇ ਹਿਸਾਬ ਨਾਲ ਪਲੀ ਹੋਈ ਆ ਵੱਛੀ, ਕਿਉਂ ਅਸੀਂ ਕਿਹੜਾ ਇਹਨੂੰ ਕੋਈ ਖੁਰਾਕ ਤਾਂ ਹੱਡ ਲਵੇ ਹਰਾ ਹੁਰਾ ਤਾਂ ਇਹੋ ਜਿਹੀਆਂ ਚੀਜ਼ਾਂ ਤਾਂ ਹੈ ਨਹੀਂ, ਤੇ ਹਜੇ ਤਾਂ ਫੀਡ ਤੇ ਤੂੜੀ ਤੇ ਕੱਲੀ ਬਸ ਉਹੀ ਦੁੱਧ ਪਹਿਲਾਂ ਇਹਨੂੰ 4-5 ਮਹੀਨੇ ਦੁੱਧ ਫੁੱਲ ਪਿਆ ਹੈ।
ਠੀਕ ਹੈ ਗੱਲ, ਜਿੰਨੀ ਕੁ ਕਹਿ ਲਈਏ ਵੀ ਪਾਲੀ ਆ ਭਲਵਾਨਾਂ ਜੂਵੇਂ ਪਾਲੀ ਆ।
ਭਲਵਾਨਾਂ ਵਾਂਗੂ ਪਾਲੀ ਆ ਬਾਈ। ਹਾਂ,
ਠੀਕ ਹੈ ਗੱਲ। ਇਹਦੇ ਰੁਪਏ ਕਿੰਨੇ ਲਵਾਂਗੇ ਜੀ ਅੱਜ ਫਿਰ?
ਇਹਦੇ ਬਾਈ 1.30 ਅੱਧੀ ਦੇਵਾਂਗੇ ਆਪਾਂ ਇਹ, ਜਮੀ ਫਿਕਸ, ਬਸ 5000 ਘਟਾ ਦਾਂਗੇ, ਬਸ 25,000 ਦੀ
ਜਮੀ ਫਿਕਸ ਜੀ 1,25,000 ਦੀ ਅੱਜ ਕਹਿ ਲਈਏ ਵੀ ਆਪਾਂ ਇਹ ਵੇਚਣੀ ਆ।
ਵੇਚ ਦਾਂਗੇ। ਹਾਂ ਹਾਂ,
ਸੀਮਨ sexsed ਲੱਗਿਆ ਤੇ ਮਾਂ ਦਾ ਦੁੱਧ 26 ਕਿਲੋ, ਫੈਟ ਆ 6.5 ਆ।
6 ਫੈਂਡ 5 ਫੈਂਡ, ਉਹ ਕਾਪੀ ਵੀ ਦੇਖ ਸਕਦਾ ਅਗਲਾ ਪੁਰਾਣੀ ਕਾਪੀ ਤੇ ਵੀ ਆਪਾਂ ਦਿਖਾ ਦਾਂਗੇ ਦੋਜੀ ਦਾ ਲਿਖਿਆ ਹੋਇਆ।
ਕੇਰਾਂ ਹੋਰ ਘੁਮਾ ਦੇ ਚੱਬਰਾ ਖੋਲ ਕੇ। ਠੀਕ ਹੈ ਗੱਲ, ਠੀਕ ਹੈ ਗੱਲ। ਤੇ ਬਾਕੀ ਇੱਥੇ ਤੋਂ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ। ਇੱਕ ਗੱਲ ਤੁਹਾਨੂੰ ਜ਼ਰੂਰ ਦੱਸੂੰਗਾ ਵੀ ਜਰਸੀ ਦੇ ਜਿਹਨੇ ਬੱਚੇ ਚੰਗੇ ਲੈਣੇ ਆ ਨਾ, ਸੀਮਨ ਚੰਗਾ ਲਾ ਕੇ ਜਰਸੀ ਦੀ ਟੌਪ ਦੀ ਬਰੀਡ ਤਿਆਰ ਕਰ ਦੂ। ਹਵਾਨਾ ਬੜਾ ਕਮਾਲ ਦਾ ਰੱਖਦੀ ਆ, ਥੋੜਾ ਜਿਹਾ ਕਹਿ ਲਈਏ ਨਾ ਔਲ ਜੀ ਮਨਾਉਂਦੀ ਆ ਤਲਿਆਰੇ ਦੀ, ਕਿਉਂਕਿ ਤਲਿਆਰਾ ਬਾਈ ਹੋਰਾਂ ਨੇ ਸ਼ਾਇਦ ਕਦੇ ਨਾ ਪਾਇਆ ਹੋਵੇ। ਲੈ ਚੱਲ ਬਾਈ ਇੱਧਰਲੇ ਬੰਨੇ।
ਇਹ ਬਾਰੇ ਵੀ ਨਹੀਂ ਕੱਢੀ ਬਾਈ ਆ ਜਾਲ ਤੋਂ ਕਦੇ।
ਠੀਕ ਹੈ ਗੱਲ ਆ। ਥੋੜਾ ਜਿਹਾ ਉਹਦੇ ਕਰਕੇ ਉੱਪਰੇ ਬੰਦਿਆਂ ਤੋਂ ਡਰਦੀ ਆ, ਪਰ ਲੇਵਾ ਤੁਹਾਨੂੰ ਇਹ ਦੱਸਦਾ ਵੀ ਦੁੱਧ ਚੰਗਾ ਪਾ ਦੂ।
ਹਾਂ,
ਅੱਗੇ ਮੈਂ ਕਹੂੰਗਾ ਤੁਹਾਡੀ ਕੇਅਰ ਤੇ ਡਿਪੈਂਡ ਆ, ਤੇ ਬਾਕੀ ਜਿਹੜੇ ਸੱਜਣ ਨੇ ਖਰੀਦਣੀ ਆ ਮੈਂ ਕਹੂੰਗਾ ਬਾਈ ਜ਼ਿਆਦਾ ਉਹਦੀ ਜੱਜਮੈਂਟ ਵੀ ਕੰਮ ਕਰੂਗੀ ਖਰੀਦਣ ਵਾਲੇ ਭਰਾ ਦੀ। ਤੇ ਬਾਕੀ ਰੇਟ ਬਾਈ ਨੇ ਦੱਸ ਹੀ ਦਿੱਤਾ ਵੀ 1,25,000 ਇਹਦਾ ਲੈਣਾ, ਮੁੱਲ ਹੈਗਾ 1,30,000। ਨੰਬਰ ਕਿਹੜਾ ਹੋਰ ਬੋਲ ਦਿਓ ਜੀ।
9417457608।
ਆ ਨੰਬਰ ਸੱਜਣੋ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ। ਪਿੰਡ ਗੜੱਦੀ, ਤਹਿਸੀਲ ਬੁਢਲਾਡਾ ਮੰਡੀ ਤੇ ਜ਼ਿਲ੍ਹਾ ਬਾਈ ਦਾ ਮਾਨਸਾ ਰਹਿ ਗਿਆ। ਘਰੇਲੂ ਸੱਜਣਾ ਜਿਹੜੇ ਵੀ ਬਾਈ ਨੂੰ ਪਸੰਦ ਆਉਂਦੀ ਆ, ਤਸੱਲੀ ਕਰਕੇ ਪਾਸ ਕਰਕੇ ਬਾਈ ਤੋਂ ਬੈਠ ਲੈ ਜਿਓ।
ਕਣਕ ਵਾਲਾ ਹੀ ਸੜਕ ਤੇ ਘਰ ਹੈ।
ਧੰਨਵਾਦ ਜੀ।